ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਿੰਡ Gurusar ਵਿੱਚ ਖੜੇ ਆ, ਅੱਜ ਗੱਲ ਕਰਦੇ ਆ ਲੱਖਾ ਜੀ ਨਾਲ। ਲੱਖਾ ਜੀ, ਤੁਹਾਡੇ ਨਾਲ ਕੀ ਗੱਲਬਾਤ ਹੋਈ ਹੈ ਜੀ, ਆ ਪੂਰੀ ਦੱਸੋਗੇ ਜਨਤਾ ਨੂੰ?
ਹਾਂਜੀ, ਆ ਇੱਕ ਨਾ ਭੀਲਵਾੜੇ ਤੋਂ ਅਸੀਂ ਆਨਲਾਈਨ ਨਾ ਪਰਚੀ ਪਾਈ ਸੀਗੀ ਮੇਰੇ ਬ੍ਰਦਰ ਨੇ।
ਠੀਕ ਹੈ ਜੀ, ਇੱਕ ਸੌ ਨੜਿਨਵੇਂ ਰੁਪਈਆ
ਇੱਕ ਸੌ ਨੜਿਨਵੇਂ ਰੁਪਏ ਆਨਲਾਈਨ ਕੀਤੇ ਸੀ ਇਹਨਾਂ ਨੂੰ।
ਕੀਤੇ ਸੀ। ਆਹ ਦੇਖੋ ਜੀ, ਇਹ ਦੱਸ ਰਹੇ ਜੀ ਬਵੰਜਾ ਤਿੰਨ ਸੌ ਸੋਲਾਂ ਨੰਬ ਆ ਨੰਬਰ ਸਾਹਮਣੇ ਆ ਰਿਹਾ ਜੀ।
ਤੇ ਸੋਲਾਂ
ਇਹ ਇਹ ਤੇ ਬੁਲਟ ਨਿਕਲਣਾ ਸੀ, ਦਿਖਾਇਓ ਜੀ ਜਨਤਾ ਨੂੰ।
ਬਵੰਜਾ ਤੱਕ ਬੁਲਟ ਬੁਲਟ ਨਿਕਲ ਗਿਆ ਜੀ, ਬੁਲਟ ਨਿਕਲ ਗਿਆ।
ਨਿਕਲ ਗਿਆ।
ਇਹਨਾਂ ਨੇ ਆਪ ਹੀ ਸਾਨੂੰ ਪਾਤਾ ਵੀ ਤੁਹਾਨੂੰ ਬੁਲਟ ਨਿਕਲਿਆ।
ਠੀਕ ਹੈ ਜੀ। ਦੇ
ਠੀਕ ਹੈ ਜੀ। ਤੇ ਉਸ ਤੋਂ ਬਾਅਦ ਆ ਇਹਨਾਂ ਦਾ ਸਾਰਾ ਬਾਇਓਡਾਟਾ।
ਹਾਂ, ਬਾਕੀ ਉਹ ਦਿਖਾਇਓ ਆਪਣਾ ਬੁਲਟ ਦਾ ਨੰਬਰ ਜੀ।
ਠੀਕ ਹੈ ਜੀ। ਤੇ ਆ ਵੀ ਤਿੰਨ ਸੌ ਬਵੰਜਾ ਤਿੰਨ ਸੌ ਸੋਲਾਂ ਤੇ ਬੁਲਟ ਪਿਆ ਜੀ।
ਸੋਲਾਂ ਤੇ ਆ ਪਿਆ ਬੁਲਟ ਜੀ, ਜਿਹੜਾ ਨੰਬਰ ਸਾਡੇ ਕੋਲੇ ਹੈਗਾ ਜੀ। ਵੀ ਸਾਡੇ ਨਾਲ ਇਹ ਠੱਗੀ ਮਾਰ ਰਹੇ ਜੀ, ਸਾਡਾ ਫੋਨ ਵੀ ਨਹੀਂ ਚੱਕ ਰਹੇ ਤੇ ਇਹ ਸਾਨੂੰ ਕਹਿ ਫੋਨ ਚੱਕ ਕੇ ਕੋਈ ਨਾ ਕੋਈ ਹੋਰ ਚ ਬੋਲਣ ਲੱਗ ਜਾਂਦਾ, ਕਦੇ ਹੋਰ, ਪੂਰੀ ਗੱਲ ਨਹੀਂ ਸੁਣ ਰਹੇ ਸਾਡੀ। ਤੇ ਬਹੁਤ ਹੀ ਜ਼ਿਆਦਾ ਅਸੀਂ ਸਮੱਸਿਆ 'ਚ ਆ, ਕਿਉਂਕਿ ਅਸੀਂ ਇਹਦੀ ਲਾਟਰੀ ਵੀ ਪਾਈ ਸੀ। ਇੱਕ ਸੌ ਨੜਿਨਵੇਂ ਰੁਪਏ ਅਸੀਂ ਗੂਗਲ ਪੇ 'ਚੋਂ ਕਟਾਏ ਆ। ਦਿਖਾਓ ਗੂਗਲ ਪੇ 'ਚ ਕਟਾਏ।
ਆਹ ਦੇਖੋ ਜੀ, ਆਹ ਵੇਖੋ ਜੀ,
ਆਹ ਦੇਖੋ ਜੀ, ਇੱਕ ਸੌ ਨੜਿਨਵੇਂ ਰੁਪਏ ਆ ਪਾਏ ਪਏ ਉਹਨਾਂ ਦੇ ਖਾਤੇ 'ਚ। ਸਾਰਾ ਸਾਡੇ ਕੋਲੇ ਸਬੂਤ ਆ, ਪਰ ਸਾਡੀ ਕੋਈ ਗੱਲ ਨਹੀਂ ਇੱਥੇ ਕੋਈ ਸੁਣ ਰਿਹਾ ਜੀ।
ਆਹ ਨੰਬਰ ਹੈ ਇਹਨਾਂ ਦਾ,
ਆਹ ਨੰਬਰ ਆ ਜੀ ਇਹਨਾਂ ਦਾ, ਨੰਬਰ ਦਿਖਾਇਓ। ਆਹ ਦੋ ਨੰਬਰ ਆ ਜੀ, ਤਿਹੱਤਰ ਸੱਤ ਸੌ ਅੱਸੀ ਜ਼ੀਰੋ ਸੈਂਤੀ ਛਿਆਨਵੇਂ। ਇਹਦੇ ਤੇ ਅਸੀਂ ਫੋਨ ਲਾਉਣੇ ਆ, ਸਾਡਾ ਫੋਨ ਕੱਟਿਆ ਜਾਂਦਾ ਆ। ਆ ਇੱਧਰ ਵੀ ਸਾਨੂੰ ਡਿਲੀਟ ਮਾਰਿਆ ਹੋਇਆ ਉਹਨਾਂ ਨੇ, ਮਤਲਬ ਚੱਕਦੇ ਨਹੀਂ ਪਏ। ਇਹਦਾ ਨਾਂ ਦੱਸੋ ਰੇਸ਼ਮ ਜੀ, ਕੀ ਨਾਂ ਪੜ੍ਹ ਕੇ ਪੂਰੇ ਪਿੰਡ ਦਾ ਇਹਦਾ ਪਿੰਡ ਹੈ?
ਸਾਂਵਰੀਆ, ਸ੍ਰੀ ਸਾਂਵਰੀਆ ਸੇਠ ਅਪਾਰ ਯੋਜਨਾ।
ਇਹਨਾਂ ਨੇ ਜੀ ਇਹ ਲਾਟਰੀ ਬੰਪਰ, ਪਹਿਲੀ ਗੱਲ ਆ ਇੱਕ ਇੱਕ ਇਹਨਾਂ ਇਹ ਕੱਢਣੇ ਵੀ ਜਦੋਂ ਆਪਾਂ ਕੰਮ ਕੋਈ ਕਰਦੇ ਹੀ ਆ, ਜੇ ਨਿਕਲੀ ਆਇਆ ਕਿਸੇ ਨੂੰ, ਉਹਨਾਂ ਨੂੰ ਦੇਣਾ, ਉਹ ਘਰੇ ਆ ਕੇ ਦੇਣ ਦਾ ਫਰਜ਼ ਬਣਦਾ ਜੀ। ਐ ਨਹੀਂ ਹੁੰਦਾ ਵੀ ਜੇ ਲਾਟਰੀ ਇਹਨਾਂ ਨੂੰ ਨਿਕਲਿਆ ਹੀ ਤੇ ਉਹ ਉਹ ਵਿਚਾਰੇ ਖੱਜਲ ਹੋਈ ਜਾਣ। ਅੱਜ ਮੇਰੇ ਕੋਲੇ ਮੇਰਾ ਵੀਰ ਆਇਆ ਲੱਖਾ, ਅਸੀਂ ਗਵਾਂਢੀ, ਇਹ ਬੜਾ ਪਰੇਸ਼ਾਨ ਆ। ਮੈਂ ਕਿਹਾ ਕੀ ਗੱਲ? ਕਹਿੰਦਾ ਐਂ ਕਰਕੇ ਆਪਣੇ ਬੁਲਟ ਬੁਲਟ ਨਿਕਲਿਆ ਆਪਣੇ ਬੱਬੂ ਨੂੰ। ਬੱਬੂ ਦਾ ਪੱਕਾ ਨਾਂ ਜੀ, ਪੱਕਾ ਨਾਂ ਕੀ ਹੈ ਜੀ?
ਸੁਖਵਿੰਦਰ ਸਿੰਘ।
ਸੁਖਵਿੰਦਰ ਸਿੰਘ ਹੈ ਜੀ। ਇਹਨਾਂ ਨੇ ਲਾਟਰੀ ਪਾਈ ਸੀ ਤੇ ਇਹਨਾਂ ਨੂੰ ਨਿਕਲਿਆ ਜੀ, ਇਹ ਬੁਲਟ ਨਹੀਂ ਦਿੰਦੇ ਪਏ ਜੀ। ਇਹਨਾਂ ਦਾ ਪੂਰਾ ਐਡਰੈਸ ਤੁਹਾਨੂੰ ਦਿਖਾ ਰਹੇ ਆ ਜਨਤਾ ਨੂੰ। ਤੇ ਬਾਈ ਜੀ ਬੇਨਤੀ ਆ ਸਾਰੀ ਜਨਤਾ ਨੂੰ, ਵੱਧ ਤੋਂ ਵੱਧ ਸ਼ੇਅਰ ਕਰਿਓ, ਇਹ ਇੰਨੀ ਵਾਇਰਲ ਹੋਵੇ ਵੀਡੀਓ ਵੀ ਇਹਨਾਂ ਤੱਕ ਪਹੁੰਚ ਜੇ। ਇਹਨਾਂ ਇਹਨਾਂ ਨੂੰ ਠੱਗ ਅਸੀਂ ਕਹਿ ਸਕਦੇ ਹਾਂ, ਲੱਖਾ ਜੀ ਕਹਿ ਸਕਦੇ ਹਾਂ।
ਕਹਿ ਸਕਦੇ ਹਾਂ, ਜਦੋਂ ਸਾਡੇ ਸਾਡੇ ਕੋਲੋਂ ਛੇ ਹਜ਼ਾਰ ਰੁਪਈਆ ਮੰਗਦੇ ਆ ਵੀ ਅਸੀਂ ਆਨਲਾਈਨ ਇਹਨਾਂ ਨੂੰ ਇੱਕ ਸੌ ਨੜਿਨਵੇਂ ਰੁਪਈਏ ਕੀਤੇ ਆ ਲਾਟਰੀ, ਇਹਨਾਂ ਨੇ ਸਾਨੂੰ ਡਿਟੇਲ ਸਾਰੀ ਪਾਤੀ ਆ ਤੇ ਇਹਨਾਂ ਦਾ ਫਰਜ਼ ਬਣਦਾ ਸਾਨੂੰ ਦੇਣ ਦਾ, ਤੇ ਨਹੀਂ ਅਸੀਂ ਸਾਈਬਰ ਕ੍ਰਾਈਮ ਦੇ ਵਿੱਚ ਇਹਨਾਂ ਦੇ ਪਰਚਾ ਦਰਜ ਕਰਾਉਣੇ ਆ, ਤੇ ਨਹੀਂ ਤਾਂ ਸਾਡਾ ਬੁਲਟ ਮੋਟਰਸਾਈਕਲ ਨਿਕਲਿਆ ਸਾਨੂੰ ਦੇ ਦੇਣ।
ਤੇ ਅਸੀਂ ਤਾਂ ਇਹਨਾਂ ਨੂੰ ਠੱਗ ਨਾ ਆਖਾਂਗੇ। ਤੇ ਜੇ ਇਹਨਾਂ ਨੇ ਸਾਨੂੰ ਨਾ ਦਿੱਤਾ ਤਾਂ ਭਾਈ ਸਾਈਕਲ ਸਾਈਬਰ ਕ੍ਰਾਈਮ ਦੇ ਵਿੱਚ ਅਸੀਂ ਪਰਚਾ ਦਰਜ ਕਰਾਉਣੇ ਇਹਨਾਂ ਤੇ, ਤੇ ਮੁੜ ਕੇ ਫਿਰ ਇਹ ਲੋਕਾਂ ਨਾਲ ਇਦੋਂ ਮੁੜ ਕੇ ਠੱਗੀਆਂ ਤਾਂ ਨਾ ਮਾਰਨਗੇ।
ਠੱਗੀਆਂ ਦਾ ਨਾ ਮਾਰਨਗੇ।
ਹਾਂ,
ਤੁਸੀਂ ਦੱਸੋ ਰੇਸ਼ਮ ਜੀ, ਤੁਹਾਡਾ ਕੀ ਇਹਦੇ ਚ ਸੁਝਾਅ?
ਇਹ ਤਾਂ ਗਲਤ ਕੰਮ ਆ ਫਿਰ।
ਗਲਤ ਕੰਮ ਆ ਬਈ ਕਿਸੇ ਦੀ ਭਾਵਨਾ ਨਾਲ ਖੇਡਣਾ।
ਹਾਂ, ਭਾਵਨਾ ਨਾਲ ਖਿਲਵਾੜ ਕਰਨਾ।
ਬਈ ਕੋਈ ਗਰੀਬ ਬੰਦਾ ਯਾਰ ਦੋ ਸੌ ਦੀ ਰੁਪਏ ਦੀ ਲਾਟਰੀ ਪਾਉਂਦਾ, ਉਹਨੂੰ ਐਂ ਲੱਗਦਾ ਵੀ ਅੱਜ ਯਾਰ ਆਪਾਂ ਜਿੱਤਾਂਗੇ।
ਹਾਂ, ਲਾਟਰੀ ਪਾਈ ਹੈ ਜਿੰਨੀ ਕਿ ਹੂੰ ਜਿੱਤਾਂਗੇ, ਜਿੱਤ ਕੇ ਵੀ ਚੀਜ਼ ਨਾ ਮਿਲਣੀ।
ਅੱਜ ਉਹ ਜਿੱਤੀ ਬੈਠਾ ਬੁਲਟ, ਤੇ ਅੱਜ ਉਹਨੂੰ ਜਿੱਤ ਕੇ ਵੀ ਨਹੀਂ ਮਿਲੀ ਜਾਂਦਾ।
ਹਾਂ, ਚੀਜ਼ ਨਾ ਮਿਲਣੀ, ਫਿਰ ਪਰੇਸ਼ਾਨੀ ਹੁੰਦਾ
ਤੇ
ਤੇ ਕੀ ਪਤਾ ਫਿਰ ਕਿੰਨਿਆਂ ਕੁ ਨਾਲ ਇਹ ਜੀ ਠੱਗੀਆਂ ਮਾਰਦੇ ਹੋਣਗੇ।
ਬੰਦਾ।
ਫਿਰ ਆਪਾਂ ਤਾਂ ਠੱਗੀ ਇਹਨਾਂ ਦੀ ਬੰਦ ਕਰ ਦਾਂਗੇ, ਕਿਉਂਕਿ ਆਪਾਂ ਤਾਂ ਇਹਨਾਂ ਤੇ ਪਰਚਾ ਦਰਜ ਕਰਾਵਾਂਗੇ ਸਾਈਬਰ ਕ੍ਰਾਈਮ ਤੇ ਜਾ ਕੇ।
ਹੂੰ ਹੂੰ
ਠੀਕ ਹੈ ਜੀ।
ਠੀਕ ਹੈ ਜੀ।
ਬਸ ਲੱਕ ਇਹ ਭਾਵਨਾ ਜੀ ਸਾਡੇ ਪਿੰਡ ਦੇ ਬੰਦੇ ਆਪਣਾ ਲੱਖਾ ਦਾ, ਲੱਖਾ ਸਿੰਘ ਜੀ ਨਾ ਜੀ, ਲੱਖਾ ਸਿੰਘ ਦੀ ਭਾਵਨਾ ਬਾਈ ਜੀ ਹੁੰਦੀ ਹੈ ਜਦੋਂ ਇਹਦੇ ਛੋਟੇ ਭਰਾ ਨੂੰ ਨਿਕਲਿਆ ਵਿਚਾਰੇ ਨੂੰ, ਤੇ ਮਸਾਂ ਗਰੀਬ ਕੋਈ ਦੋ ਸੌ ਰੁਪਿਆ ਗੂਗਲ ਪੇ ਕਰਦਾ ਜੀ।
ਹਾਂਜੀ,
ਗੂਗਲ ਪੇ ਦਾ ਸਾਡੇ ਕੋਲ ਸ਼ਾਰਟ ਸ਼ਾਰਟ ਵੀ ਪਈ ਹੈ ਜੀ, ਤੇ ਗੂਗਲ ਪੇ ਦਾ ਨੰਬਰ ਵੀ ਪਿਆ, ਸਾਰਾ ਕੁਝ ਸਾਡੇ ਕੋਲੇ ਸਬੂਤ ਪਿਆ। ਜੇ ਸਾਡੀ ਗੱਲ ਨਾ ਸੁਣਨਗੇ, ਆਪਾਂ ਕਿੱਥੇ ਜਾਵਾਂਗੇ ਲੱਖਾ ਜੀ?
ਸਾਈਬਰ ਕ੍ਰਾਈਮ ਦੇ ਵਿੱਚ ਪਰਚਾ ਦਰਜ ਕਰਾ ਦਾਂਗੇ ਆਪਾਂ ਤਾਂ।
ਪਰਚਾ ਦਰਜ ਕਰਾਵਾਂਗੇ।
ਹੂੰ।
ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ, ਬਹੁਤ ਹੀ ਜ਼ਰੂਰੀ ਹੁੰਦਾ ਜਦੋਂ ਕਿਸੇ ਦੀ ਹੈਲਪ ਕਰਨੀ ਹੋਵੇ ਤਾਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ comment ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।